ਓਏ ਗੋਰਾ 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 ਓਏ ਗੋਰਾ ਗੋਰਾ ਗੋਲੀਆ
ਗੋਲ ਬਣਦੀ ਐ, ਮੰਨਦਾ ਫਿਰ।
ਜਲਦੀ ਆ ਜਾ।
ਪਾਣੀ ਦੀ ਖਾਓ ਪਹਿਲਾਂ ਤਾਂ।
ਨਵਾਂ ਮਕਾਨ ਸੀਗਾ ਜੋ ਉਹਨਾਂ ਨੇ ਪੂਰਾ ਦੇ ਦਿੱਤਾ।
ਭੈਣ ਚੋਦ ਗੋਰਾ ਚੱਲ ਵਧੀਆ ਦਿਹਾੜੀਆਂ ਲੱਗ ਰਹੀਆਂ ਨੇ ਆਪਣੀਆਂ।
ਹਾਂ, construction ਦਾ ਜਿਹੜਾ ਬਾਰਾਂ ਮਾਸੀ ਇਹ ਕੰਮ ਰਹਿੰਦਾ, ਬਾਰਾਂ ਮਹੀਨੇ ਕੰਮ ਰਹਿੰਦਾ ਆ ਸਾਨੂੰ ਤੇ ਤੁਹਾਨੂੰ ਪਤਾ ਹੀ ਆ। ਤੇ ਬਹੁਤ ਸੋਹਣਾ ਘਰ ਆ। ਇਹ ਸਾਰਾ ਤੋੜਨਾ ਸੀ, ਕਿਚਨ ਵੀ ਤੋੜਨਾ ਅਸਾਂ ਅਸਾਂ ਨੇ ਕਿਚਨ ਵੀ ਤੋੜਨਾ ਆ, ਸਾਰਾ ਕੁਝ ਤੋੜਨਾ ਹੈ।
ਹਾਂਜੀ, ਗੁੱਡ ਮਾਰਨਿੰਗ ਗਾਇਸ। ਅਸੀਂ ਆ Canada. Canada ਦੇ ਘਰ ਚੈੱਕ ਕਰੋ, ਵਿਊ ਚੈੱਕ ਕਰੋ Canada ਦਾ ਅੱਜ।
ਲੋ ਵੀ ਮਿੱਤਰੋ, ਕੰਮ ਦੀ ਸ਼ੁਰੂਆਤ ਕਰਨ ਲੱਗੇ ਆ। ਆ ਮੁੰਡਾ ਹੈ ਰਮਨਦੀਪ ਸਿੰਘ, ਆ ਮੁੰਡਾ ਹਰਿਆਣੇ ਦੇ ਕਪਿਲ।
ਰਮਨਦੀਪ ਸਿੰਘ, ਕਪਿਲ।
ਕੰਮ ਤੁਹਾਨੂੰ ਦਿਖਾ ਦੀ ਕੀ ਕੰਮ ਅੱਜ ਕਰਨਾ ਹੈ, ਕਿਉਂਕਿ ਅਸੀਂ ਪਾਰਟ ਟਾਈਮ ਕੰਮ ਕਰਦੇ ਹਾਂ। ਆ ਮੁੰਡਾ ਖੁਸ਼ ਹੈ। ਸੈਟਰਡੇ ਸੰਡੇ ਫ੍ਰੀ ਸੀਗੇ, ਅੱਜ ਕੰਮ ਕਰਨ ਆ ਗਏ ਆ। ਤੇ ਕੰਮ ਤੁਹਾਨੂੰ ਪਤਾ ਹੀ ਆ, ਵਧੀਆ ਕੰਮ ਹੈ, ਜਦੋਂ ਉਹ ਹੈ ਨਹੀਂ। ਇਹ ਪੂਰਾ ਘਰ ਖਤਮ ਕਰਨਾ ਆਪਾਂ ਅੱਜ।
ਏਸੀ ਔਨ ਕਰ ਲਈ ਆਪਾਂ ਭਾਜੀ?
ਏਸੀ ਕਰਦੇ ਔਨ ਤੋਂ ਫਿਰ ਪਹਿਲਾਂ ਏਸੀ ਔਨ ਕਰਦੇ। ਜਿੰਨੇ ਆਪਣੇ ਹੈਗੇ ਔਜ਼ਾਰ ਸਭ ਇੱਧਰ ਲੈ ਆਓ, ਔਜ਼ਾਰ ਆਪਾਂ ਇੱਧਰ ਰੱਖੇ ਆ। ਤੇ ਆਹ ਕੱਲ੍ਹ ਕੀਤਾ ਸੀ ਮੁੰਡਿਆਂ ਨੇ ਕੰਮ, ਤੇ ਅੱਜ ਮੇਰੀ ਸੈਟਰਡੇ ਤੇ ਸੰਡੇ ਦੀ ਛੁੱਟੀ ਸੀਗੀ, ਤੇ ਇਸ ਕਰਕੇ ਆਪਾਂ ਇੱਧਰ ਆ ਗਏ ਹਾਂ। ਨਹੀਂ ਤੇ ਆਪਾਂ ਸੁੱਚਾ ਸੂਰਮਾ ਮੂਵੀ ਦੇਖਣ ਜਾਣੀ ਸੀਗੀ, ਬਟ ਨਹੀਂ ਜਾ ਪਾਇਆ। ਸ਼ੁੱਕਰਵਾਰ ਨੂੰ ਟਿਕਟਾਂ ਬੁੱਕ ਕਰੀਆਂ ਸੀ, ਪਰ ਕੈਂਸਲ ਕਰਕੇ ਸ਼ਨੀਵਾਰ ਕੀਤੀਆਂ। ਸ਼ਨੀਵਾਰ ਨੂੰ ਕੰਮ ਪੈ ਗਿਆ, ਸੰਡੇ ਨੂੰ ਕੰਮ ਪੈ ਗਿਆ, ਫਿਰ ਹੁਣ ਮੰਡੇ ਨੂੰ ਕੰਮ ਪੈ ਗਿਆ। ਤੇ ਸੁੱਚਾ ਸੂਰਮਾ ਬੱਬੂ ਮਾਨ ਦੀ ਮੂਵੀ ਦੇਖੀ ਨਹੀਂ ਯਾਰ ਮੈਂ, ਪਰ ਮੈਨੂੰ ਬਹੁਤ ਚਾਅ ਹੈ, ਮੈਂ ਦੇਖਣੀ ਆ ਵਿਦ ਫੈਮਿਲੀ, ਬਟ ਕੋਈ ਨਹੀਂ। ਆਹ ਮੁੰਡੇ ਚਾਹ ਬਣਾਉਂਦੇ ਪਏ ਆ, ਉਹ ਬਿਸਕੁਟ ਲੈ ਆਏ ਨਵੇਂ। ਆਹ ਦੇਖੋ ਕਹਿੰਦਾ ਮੁੰਡਾ ਸ਼ਕਤੀ ਵਾਟਰ
ਸ਼ਕਤੀ ਵਾਟਰ ਆਪਾਂ ਪੀਵਾਂਗੇ ਦੁਪਹਿਰ ਨੂੰ।
ਦੁਪਹਿਰ ਨੂੰ ਪੀਵੇਂਗਾ?
ਹਾਂਜੀ ਹਾਂਜੀ।
ਚੱਲ ਠੀਕ ਹੈ, ਵਧੀਆ, ਓਕੇ ਫਿਰ।
ਲੋ ਵੀ ਮਿੱਤਰੋ, ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ। ਅਸੀਂ ਚਾਹ ਪੀਣ ਲੱਗੇ ਹਾਂ ਤੇ ਭਾਜੀ ਲੈ ਕੇ ਆਏ ਨੇ ਬਿਸਕੁਟ।
ਬਾਹਰ ਦੀ ਬਿਲਡਿੰਗ ਦਿਖਾ ਦੀ Canada ਲੋਕਾਂ ਦੀ।
ਤੇ ਸ਼ਨੀ ਐਤਵਾਰ ਅਸੀਂ ਵਿਹਲੇ ਸੀਗੇ, ਅਸੀਂ ਪਾਰਟ ਟਾਈਮ ਕੰਮ ਕਰਨ ਆਏ ਹਾਂ construction ਦਾ। ਕੱਲ੍ਹ ਵੀ ਆਏ ਸੀ ਅਸੀਂ, ਤੋੜ ਭੰਨ ਕਰਕੇ ਗਏ ਸੀਗੇ construction ਦੀ, ਸਮਾਨ ਦੀ।
ਵਿੰਡੋ ਖੋਲ ਦਵਾਂ? ਆਹ
ਤੇ ਆਹ ਕੰਟੇਨਰ ਦੇਖੋ, ਅਸੀਂ ਕੱਲ੍ਹ ਭਰੇ ਹੈ, ਇਹ ਅੱਜ ਖਾਲੀ ਹੋ ਜਾਣਾ। ਤੇ ਆਪਣੇ ਹੈਗੇ ਰੇਸ਼ਮ ਭਾਜੀ, ਇਹ ਹੈਗੇ ਕਰਨਾਲ ਤੋਂ ਆਪਣੇ ਭਾਜੀ।
ਏਸੀ ਔਨ ਕਰਤਾ ਅਸੀਂ ਅਤੇ ਹੁਣ ਅਸੀਂ ਬਸ ਹੋ ਜਾਣਾ ਸ਼ੁਰੂ ਕੰਮ ਲਈ। ਆਹ ਸਾਡਾ ਸਮਾਨ ਪਿਆ ਤੋੜ ਭੰਨ ਕਰਨ ਵਾਲਾ, ਸੰਦ ਪਏ ਨੇ ਦੇਖੋ। ਕੱਲ੍ਹ ਅਸੀਂ ਆਹ ਕੰਮ ਕਰਕੇ ਗਏ ਹਾਂ, ਸਾਰਾ ਤੋੜ ਭੰਨ ਕਰਕੇ ਗਏ ਹਾਂ। ਚੱਕੋ
ਚੱਕੋ
ਚੱਕੋ ਪਰੌਂਠਾ।
ਆਵੇ ਚਾਹ ਬੋਤਲ 'ਚ ਪਾਈ ਨੇ ਸੂਰ ਨੇ। ਕੱਪ ਲੈ ਕੇ ਆਇਆ ਸੀ ਸਪੈਸ਼ਲ। ਆ ਪਾਣੀ ਦੀ ਉਹ ਬੋਤਲ ਦਾ ਢੱਕਣ ਆ। ਤੇ ਵੇਖੋ ਜਗਾੜੀ ਮੁੰਡਾ ਕਿੱਥੋਂ ਦਾ ਹੈ?
ਮਾਛੀਵਾੜਾ ਸਾਹਿਬ,
ਇਹ ਕਿੱਥੇ ਪੈਂਦਾ ਹੈ?
ਲੁਧਿਆਣਾ ਜ਼ਿਲ੍ਹਾ ਜੀ।
ਦੇਖ ਲਓ ਵੀ, ਤੁਹਾਡਾ ਕੋਈ ਯਾਰ ਦੋਸਤ ਹੋਵੇ ਜਾਣਦਾ ਹੋਵੇ ਤਾਂ ਪਤਾ ਕਰ ਲਿਓ।
ਹਾਂਜੀ, ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈਗੀ ਆ। ਚੈੱਕ ਕਰੋ ਵਿਊ Canada ਦਾ, Canada ਦੇ ਘਰ ਚੈੱਕ ਕਰੋ। ਧੁੱਪ ਚੜ੍ਹ ਚੁੱਕੀ ਹੈ ਅਤੇ ਅਸੀਂ ਆਏ ਹਾਂ ਕੰਮ 'ਤੇ। ਸ਼ਨੀ ਐਤਵਾਰ ਦਾ ਕੰਮ ਸੀ ਸਾਡੇ ਕੋਲ ਦੋ ਦਿਨ ਦਾ, construction ਦੇ ਕੰਮ 'ਤੇ ਆਏ ਹਾਂ। ਕੱਲ੍ਹ ਵੀ ਅਸੀਂ ਆਏ ਸੀ, ਕੱਲ੍ਹ ਦਾ ਸਾਰਾ ਕੰਟੇਨਰ ਭਰਿਆ ਲੱਕੜ ਦਾ, ਲੱਕੜ ਦਾ ਸਮਾਨ ਇਹਦੇ ਵਿੱਚ। ਅਤੇ ਅਸੀਂ ਹੁਣ ਜਾਵਾਂਗੇ ਅੰਦਰ ਅਤੇ ਤੁਹਾਨੂੰ ਅੰਦਰ ਦਾ ਵਿਊ ਵੀ ਚੈੱਕ ਕਰਾਵਾਂਗੇ। ਅੰਦਰ ਕੰਮ ਕਰ ਰਹੇ ਨੇ ਬੰਦੇ। ਕੱਲ੍ਹ ਅਸੀਂ ਆਹ ਤੋੜ ਭੰਨ ਕੀਤੀ, ਇੱਥੇ ਸਮਾਨ ਸੀਗਾ ਲੱਗਿਆ ਹੋਇਆ। ਅਤੇ ਹੁਣ ਅਸੀਂ ਜਾਂਦੇ ਹਾਂ ਅੰਦਰ। ਆਹ ਆਪਣੇ ਰੇਸ਼ਮ ਭਾਜੀ ਨੇ ਲੱਗੇ ਹੋਏ ਨੇ।
ਇਹਦਾ ਭਾਂਤਾ
ਰੇਸ਼ਮ ਭਾਜੀ, ਦਰਵਾਜ਼ਾ ਖੋਲ੍ਹਤਾ ਤੁਸੀਂ?
ਹੋਰ ਗਿਆ, ਇਹ ਸਭ ਗਾਰਬੇਜ ਹੀ ਆ, ਸਭ ਗਾਰਬੇਜ ਭਰਾਵਾ, ਨਵੇਂ ਨਵੇਂ ਦਰਵਾਜ਼ੇ ਸਭ ਗਾਰਬੇਜ ਹੀ ਆ।
ਓਕੇ ਓਕੇ, ਗਾਰਬੇਜ, ਓਕੇ ਓਕੇ. ਅਤੇ ਕੱਲ੍ਹ ਅਸੀਂ ਲੱਗੇ ਹੋਏ ਸੀ, ਸਾਰੇ ਤੋੜ ਭੰਨ ਕੀਤੀ ਏ। ਉਹ ਕੰਟੇਨਰ ਖੜ੍ਹਾ, ਕੰਟੇਨਰ ਭਰਿਆ ਅਤੇ ਛੱਤ ਵੀ ਤੋੜਤੀ ਸਾਰੀ ਤਕਰੀਬਨ ਲਗਭਗ, ਕੁਛ ਰਹਿ ਗਈ ਉਹ ਤੋੜ ਦੇਣੀ ਏ। ਕੰਧਾਂ ਵੀ ਦੇਖੋ, Canada ਦੇ ਘਰ ਕਿੱਦਾਂ ਇੱਦਾਂ ਬਣਦੇ ਨੇ, ਲੱਕੜ ਦੇ ਘਰ ਹੁੰਦੇ ਨੇ, ਤੁਹਾਨੂੰ ਵੀ ਪਤਾ ਹੈ। ਕੱਲਾ ਕੱਲਾ ਸਮਾਨ, ਕੱਲੀ ਕੱਲੀ ਛੱਤ, ਕੱਲੀ ਕੱਲੀ ਕੰਧਾਂ ਸਭ ਤੋੜਤੀਆਂ ਨੇ। ਥੱਲੇ ਕੂੜਾ ਕਚਰਾ ਚੈੱਕ ਕਰੋ। ਇਹ ਅਸੀਂ ਹੁਣ ਚੱਕਾਂਗੇ ਅਤੇ ਬਾਹਰ ਸਿੱਟਾਂਗੇ ਇਹਨੂੰ ਭਰ ਕੇ। ਚੈੱਕ ਕਰੋ, ਲੱਗੇ ਹੋਏ ਨੇ ਆਪਣੇ ਰੇਸ਼ਮ ਭਾਜੀ। ਏਸੀ ਚੱਲ ਰਿਹਾ, ਗਰਮੀ ਪੂਰੀ ਫੁੱਲ ਏ। ਅਤੇ ਆਹ ਰੂਮ ਸੀ, ਆਹ ਚੈੱਕ ਕਰੋ, ਆਹ ਕਰਨਾਲ ਦੇ ਭਾਜੀ ਲੱਗੇ ਹੋਏ ਨੇ, ਕਰਨਾਲ ਤੋਂ ਨੇ ਇਹ ਭਾਜੀ। Okay, bye bye.
ਹਾਂਜੀ, ਆਪਾਂ ਛੱਤ ਦੇਣੀ ਆ ਤੇ ਕੰਮ ਕਰਨ 'ਚ ਮਜ਼ਾ ਤਾਂ ਬਹੁਤ ਆਉਂਦਾ, ਤੁਹਾਨੂੰ ਪਤਾ ਹੀ ਆ Canada ਵਿੱਚ ਕੰਮ ਕਰਨਾ। ਤੇ ਆ ਬਾਹਰ ਦਾ ਹੀ ਪਿੱਛੇ ਤੇ ਕੰਮ ਤੁਹਾਨੂੰ ਪਤਾ ਹੀ ਤੇ ਹੈਗਾ, ਲੱਭਣਾ ਪੈਂਦਾ।
ਛੱਤ ਦੇੜਤੀ ਆ ਉੱਪਰ ਵਾਲੀ, ਤੇ ਦੋ ਛੱਤਾਂ ਦੇੜਤੀਆਂ ਉੱਪਰ ਵਾਲੀਆਂ, ਤੇ ਆਹ ਛੱਤ ਰਹਿੰਦੀ, ਇਹ ਵੀ ਦੇੜ।
ਕਦੇ
ਆਹ ਦੇਖ ਕੀ ਕਹਿੰਦਾ ਮੁੰਡਾ, ਆਹ ਦੱਸ ਕੀ ਕਹਿੰਦਾ ਮੈਂ,
ਭਰਾਵਾ ਬਲੌਗ ਭਲਾਣੇ ਬੰਦ ਕਰ ਦੇ ਹੱਥ।
ਦੱਸ ਪੂਰਾ।
Canada ਵਿੱਚ ਆ ਗਿਆ ਸੀ, ਨਿਆਰੇ ਲੈ ਰਹੇ।
ਆਨਾ ਵਜੇ ਕੰਮ ਤੇ ਵੇਖ ਲਾ ਫਿਰ ਕੱਲ ਦਾ ਕੀ ਪਲਾਨ ਆਵੇਗਾ?
ਹਾਂਜੀ ਹਾਂਜੀ, ਆਵਾਂਗੇ ਆਵਾਂਗੇ।
ਦੱਸ ਹੁਣ ਤਾਂ ਆਪਾਂ ਟਾਈਮ ਸਦਾ ਤੈਨੂੰ ਫਰਾਈਡੇ ਸੈਟਰਡੇ ਨਜ਼ਾਰੇ ਲੈਣੇ ਵੇ,
Weekend enjoy.
Weekend enjoy ਕਰਦੇ ਪਏ ਮੁੰਡੇ। ਯਾ ਸ਼ੁੱਕਰ ਸ਼ਨੀਵਾਰ ਕੰਮ ਬਥੇਰਾ ਮਿਲ ਜਾਂਦਾ ਵੈਸੇ ਘਰਾਂ ਵਿੱਚ। ਆਹ ਦੇਖ ਮੁੰਡਾ ਕਰਦਾ ਨਾ ਸਟੂਡੈਂਟ ਹੈ ਮੁੰਡਾ ਕੰਮ।
ਚੈੱਕ ਕਰੋ ਲੱਕੜ ਦੇ ਘਰ Canada ਦੇ ਵਿੱਚ।
ਹਾਂ, ਲੱਕੜ ਦੇ ਸਾਰੇ ਘਰ ਆ ਜਿੰਨੇ ਹੈਗੇ ਥੱਲੇ ਉੱਪਰ ਤੱਕ।
ਅੱਗ ਬਹੁਤ ਜਲਦੀ ਲੱਗਦੀ ਇੱਥੇ।
ਅੱਗ ਬਹੁਤ ਜਲਦੀ ਲੱਗਦੀ ਆ, ਆ ਜਿਵੇਂ ਕਿ ਇਲੈਕਟ੍ਰਿਕ ਵਾਇਰ ਵਗੈਰਾ ਬਹੁਤ ਜਲਦੀ। ਪਿੱਛੇ ਹੁਣ ਅੱਗ ਲੱਗੀ ਸੀ ਘਰ ਵਿੱਚ, ਬਹੁਤ ਬੁਰਾ ਹਾਲ ਹੋਇਆ ਸੀਗਾ, ਬੜੀ ਮੁਸ਼ਕਲ ਨਾਲ ਬਚੇ ਸੀਗੇ ਫੈਮਿਲੀ। ਆਹ ਪਿੱਛੇ ਦਾ ਬੈਕਗ੍ਰਾਉਂਡ ਆ, ਤੁਸੀਂ ਦੇਖ ਲਓ ਕਿੰਨੇ ਹਰੇ ਭਰੇ ਪੇੜ ਲੱਗੇ ਹੋਏ ਆ। ਆਹ ਸਮਾਨ ਅਸੀਂ ਬਾਹਰ ਕੱਢ ਕੇ ਰੱਖਿਆ ਸੀਗਾ ਕੱਲ੍ਹ। ਸਾਹਮਣੇ ਝੌਂਪੜੀ ਜਿਹੀ ਬਣੀ ਸੀ, ਤੁਹਾਨੂੰ ਦਿਖਾਈ ਸੀਗੀ, ਕਾਫੀ ਸੀਗੀ।
ਬੱਬੂ ਮਾਨ ਦੇ ਫੈਨ ਕੱਟੜ।
ਹਾਂ, ਦੱਸ ਕੀ ਕਹਿਣਾ ਪਿਆ?
ਮੈਂ ਕਹਿੰਦਾ ਸੀਗਾ ਵੀ ਸੁੱਚਾ ਸੂਰਮਾ ਫਿਲਮ ਆ ਗਈ ਬੱਬੂ ਮਾਨ ਦੀ, ਆਪਾਂ ਦੇਖ ਆਈ ਅੱਜ ਜਾ ਕੇ।
ਕੋਈ ਨਹੀਂ, ਅੱਜ ਆਪਾਂ ਦਸ ਵਜੇ ਦਾ ਸ਼ੋਅ ਆ, ਚੱਲਾਂਗੇ, ਨੋ ਪ੍ਰੋਬਲਮ।
ਕੰਮ ਕਰ
ਦੇਖ ਲਾਂਗੇ ਅੱਜ ਟਾਈਮ ਮਿਲੂਗਾ, ਅੱਜ ਇੱਥੋਂ ਟਾਈਮ ਨਿਕਲ ਗਏ, ਰਾਤ ਨੂੰ ਚੱਲਾਂਗੇ, ਦੇਖ ਲਾਂਗੇ ਸੁੱਚਾ ਸੂਰਮਾ ਕੁੱਕਰਾ।
ਰਾਤ ਨੂੰ ਚੱਲਾਂਗੇ, ਰਾਤ ਨੂੰ ਕੰਮ ਕਰ ਲਈਏ ਵੀਰੇ, ਕੰਮ ਵੀ ਕਰਨਾ ਹੈ, ਨਾਲ ਨਾਲ ਫਿਲਮ ਵੀ ਦੇਖਾਂਗੇ।
ਕੋਈ ਨਹੀਂ, ਕੰਮ ਵੀ ਕਰਾਂਗੇ, ਰਾਤ ਨੂੰ ਫਿਲਮ ਵੀ ਦੇਖਾਂਗੇ। ਅੱਜ ਆਪਾਂ ਸਾਰਾ ਕੰਮ ਨਿਬੇੜਨਾ, ਟੈਨਸ਼ਨ ਲੈਣੀ ਨਹੀਂ ਆਪਾਂ। ਤੇ ਥੱਲੇ ਬੇਸਮੈਂਟ ਵੀ ਤੁਹਾਨੂੰ ਦਿਖਾਈ ਸੀਗੀ, ਥੱਲੇ ਦੇੜ ਦੇਣੀ ਆ। ਆਹ ਛੱਤ ਵੀ ਤਾਂ ਫਿਰ ਮੈਂ ਦੇੜ ਦੇਣੀ, ਛੱਤ ਦਾ ਕੋਈ ਟੈਨਸ਼ਨ ਨਹੀਂ, ਛੱਤ ਤਾਂ ਮੈਂ ਦਸ ਮਿੰਟ 'ਚ ਦੇੜ ਦਿੰਦਾ। ਆਹ ਉਹਨੇ ਦਸ ਮਿੰਟ 'ਚ ਦੇੜ ਦਿੱਤੀ ਛੱਤ ਸਾਰੀ। ਤੇ ਆਹ ਕਾ ਵੀਰ ਲੱਗੇ ਹੋਏ ਆ। ਤੇ ਆਹ ਕਿਚਨ ਵੀ ਆਪਾਂ ਦੇੜਨਾ ਹੀ ਆ, ਕਿਚਨ ਵੀ ਦੇੜਨਾ ਸਾਰਾ ਆਪਾਂ। ਤੇ ਆਈ ਸੀ ਵੀ ਗਾਰਬੇਜ, ਇਹ ਸਭ ਕਬਾੜ 'ਚ ਆ ਜਿੰਨਾ ਹੈਗਾ ਸਾਰਾ ਸਮਾਨ। ਮਤਲਬ ਇਹ ਪੂਰਾ ਨਵਾਂ ਮਕਾਨ ਸੀਗਾ ਜੋ ਉਹਨਾਂ ਨੇ ਪੂਰਾ ਦੇ ਦਿੱਤਾ ਹੈ।
ਭੈਣ ਚੋਦ ਗੋਰਾ ਸਾਲਾ ਸ਼ੈਤਾਨ। ਚੱਲ ਵਧੀਆ ਦਿਹਾੜੀਆਂ ਲੱਗ ਰਹੀਆਂ ਨੇ ਆਪਣੀਆਂ,
ਹਾਂ, ਚੰਗੀਆਂ ਪਾਰਟ ਟਾਈਮ ਕੰਮ ਮਿਲਦਾ ਪਿਆ ਆਪਣਾ, ਸ਼ਨੀਵਾਰ ਸ਼ੁੱਕਰਵਾਰ ਨੂੰ ਕਿੱਥੇ ਮਿਲਦਾ ਇਸ ਟਾਈਮ।
ਵਧੀਆ ਕੰਮ ਵਧੀਆ, ਸੱਤ ਦਿਨ ਲੱਗੀ ਜਾਂਦੇ ਨੇ ਆਪਣੇ ਕੰਮ ਦੇ।
ਬਸ ਵਧੀਆ ਹੈ।
ਚਲੋ ਕਰਦੇ ਹਾਂ ਅਸੀਂ ਜੌਬ। ਉਹ ਆ ਵੀ ਛੱਤ ਦੇ ਦਿੱਤੀ ਆ। ਵਨ ਟੂ ਥ੍ਰੀ। ਆ ਲੱਗਾ ਮੁੰਡਾ ਛੱਤ ਦੇ ਦੇਣ, ਚੌਥੀ ਦਾ ਛੱਤ। ਵੇਖ ਲਓ ਕਿੱਦਾਂ ਫਿਰ ਆਂਦਾ ਮਜ਼ਾ ਕੰਮ ਤੇ? ਓ ਸਟੂਡੈਂਟ,
ਹਾਂਜੀ
ਆਂਦਾ ਮਜ਼ਾ ਕੰਮ ਤੇ?
ਹਾਂਜੀ ਹਾਂਜੀ,
ਵੇਖ ਲੈ ਫਿਰ ਕੱਲ੍ਹ ਦਾ ਕੀ ਪਲਾਨ ਹੈ, ਆਵੇਂਗਾ?
ਆਵਾਂਗੇ ਜੀ, ਆਵਾਂਗੇ।
ਦੱਸ ਦੇ ਮੈਨੂੰ। ਹੁਣ ਤਾਂ ਆਪਾਂ ਨੈਕਸਟ ਟਾਈਮ ਸੱਦਾਂ ਤੈਨੂੰ, ਫਰਾਈਡੇ ਸੈਟਰਡੇ ਸੈਟਰਡੇ। ਮੁੰਡਾ ਕਹਿੰਦਾ ਕਿੱਥੇ ਮਾਰਤਾ ਈ ਯਾਰ ਮੈਨੂੰ ਦੋ ਦਿਨ ਤੋਂ ਹੀ ਯਾਰ। ਪਰ ਮੁੰਡਾ ਕੰਮ ਕਰ ਲੈਂਦਾ ਵੈਸੇ construction ਦਾ, ਇਹਨੂੰ ਕਹਿੰਦੇ ਆ।
ਚੱਲ ਬਸ ਕਰ, ਬਸ ਕਰ,
ਬਸ ਕਰ
ਰੈਸਟ ਕਰ ਲਈ ਥੋੜੀ, ਰੈਸਟ ਕਰ ਲਈ ਥੋੜੀ ਜੀ।
ਬਈ, ਆਹ ਦੇੜਤੀ ਛੱਤ ਮੁੰਡੇ ਨੇ। ਹੁਣ ਆਪਾਂ ਰੈਸਟ ਕਰਦੇ ਹਾਂ ਦਸ ਕੁ minute,
Okay bye, next vlog ਚ ਮਿਲਦੇ ਹਾਂ।
ਫਿਰ ਕੋਲਡ ਡਰਿੰਕ ਸ਼ੋਲਡ ਡਰਿੰਕ ਪੀਂਦੇ ਹਾਂ। ਉਹ ਜੂਸ ਕੱਢੋ ਯਾਰ ਮਾੜਾ ਜਿਹਾ ਯਾਰ।
ਹਾਂ ਹਾਂ ਹਾਂ,
ਆਏ ਨਹੀਂ ਜੇ ਗੋਰਾ ਆਪਣਾ?
ਉਹਨੇ ਨਹੀਂ ਆਣਾ ਜਲਦੀ।
ਆਊਗਾ ਆਊਗਾ, ਕਿਉਂ ਨਹੀਂ ਆਊਗਾ, ਨੌ ਵਜੇ ਟਾਈਮ ਦਿੱਤਾ। ਕੱਢ ਜੂਸ ਕਿੱਥੇ ਆ? ਜੂਸ ਕੱਢ ਲਓ।
ਆ ਦੇਖੋ, ਆ ਦੇਖੋ ਭਾਜੀ, ਸਮਾਨ ਚੈੱਕ ਕਰੋ।
ਉਹ ਕੀ ਲੈ ਕੇ ਆਇਆ ਮੁੰਡਾ ਤੁਹਾਡੇ ਖਾਣ ਪੀਣ ਨੂੰ? ਉਹ ਵਧੀਆ ਬਿਸਕੁਟ।
ਕੁਰਕੁਰੇ,
ਇਹ ਕਿੰਨੇ ਦੇ ਮਿਲੇ ਆ?
ਜੂਸ ਚਾਰ ਡਾਲਰ।
ਚਾਰ ਡਾਲਰ ਦੇ ਮਿਲ ਗਈ ਬਈ ਆ। ਚਲੋ ਵਧੀਆ ਹੈ,
ਬਹੁਤ ਸਸਤਾ। ਓਕੇ ਜੀ, Bye, good night.
ਠੀਕ ਹੈ। ਕਰ
ਆ ਗਈ ਏ। ਇਹ ਆਪਣੀ ਐਨਰਜੀ, ਸਰੀਰ ਦੀ ਐਨਰਜੀ ਵਾਸਤੇ ਨੇ ਇਹ।
ਆਹ ਸਵੇਰੇ ਐਨਰਜੀ ਵਾਸਤੇ ਬਦਾਮ ਛੁਹਾਰੇ ਤੁਰਕੀ ਵਿੱਚ ਕਿਸਮਿਸ ਕਰ। ਹਾਂ ਹਾਂ ਯਾਰ, ਹੂੰ ਚਲੋ ਬਿਸਕੁਟ ਵੀ ਹੈਗੇ ਆ, ਬਹੁਤ ਕੁਛ ਸਮਾਨ ਪਿਆ ਆਪਣੇ ਕੋਲ। ਕੱਲ੍ਹ ਅਸੀਂ ਪੀਜ਼ਾ ਮੰਗਾਇਆ ਸੀਗਾ। ਵੇਖਦਾ ਮੁੰਡੇ ਕੀ ਕਰਦੇ ਆ, ਵੇਖੇ ਭਲਾ ਕੀ ਕਰਦੇ ਆ ਮੁੰਡੇ। ਕੀ ਕਰਦਾ ਪਿਆ ਓਏ?
ਛੱਤ ਰਹਿ ਗਈ ਥੋੜੀ, ਆ ਪੈਪ ਆ ਗਿਆ ਅੱਗੇ।
ਕਿਹੜਾ ਪੈਪ ਆ ਗਿਆ? ਆਹ ਵਾਲਾ ਸਾਈਡ ਕਰਦੇ ਇਹਨੂੰ।
ਹੂੰ ਹੂੰ ਪੈਪ ਦਾ ਹੁਣ ਕੀ ਕੀਤਾ ਜਾਵੇ ਯਾਰ,
ਉਹ ਗੁੱਠਿਓਂ ਤੋੜ ਲੈਣਾ ਉਹ ਸਾਹਮਣੇ ਸਾਹਮਣੇ ਵੇਖ ਲਾ ਕਿਤੇ ਆ ਵੀ ਵੇਖ ਲਾ।
ਕਿਉਂਕਿ ਆ ਫਿਰ ਸੱਬਲ ਨਹੀਂ ਨਾ ਛੜਾ ਚੱਲਦਾ, ਬੜਾ ਔਖਾ ਹੋਇਆ।
ਇਹਨੂੰ ਰਹਿਣ ਦੇ, ਇਹਨੂੰ ਛੱਡ ਪਰਾਂ, ਕਿਉਂਕਿ ਨਾ ਕੁਝ ਔਖਾ ਨਾ ਏਅਰ ਕੰਡੀਸ਼ਨ ਵਾਲਾ ਸਿਸਟਮ ਕੋਈ ਹੈਗਾ ਤੇ ਪੰਗਾ ਨਾਲ ਹੈ, ਰਹਿਣ ਦੇ।
ਚੱਲ ਮੈਂ ਦੇਖ ਲਵਾਂ। ਹੂੰ
ਨਾਲ ਨਾਲ ਹੈਗਾ ਸਾਹਮਣੇ ਵਾਲਾ, ਉਹ ਕਰਦੇ ਕਰਦੇ ਫਿਰ ਹਿੰਮਤ ਬਾਰ ਮੁੰਡਿਆਂ ਦਵਾ ਦਵਾ ਦਿਖਾ ਦੇ ਪੰਜਾਬ ਦੇ ਰੰਗ ਇੱਥੇ।
ਹਾਂ, ਉਹ ਮੈਂ ਕਰ ਦਿੰਦਾ।
ਵਧੀਆ ਉਹ ਮੁੰਡੇ ਬਹੁਤ ਵਧੀਆ ਕੰਮ ਕਰਦੇ ਪਏ ਆ। ਮੁੰਡਿਆਂ ਨੇ ਦੇੜ ਤੱਕ ਕਮਰਾ ਕੁਮਰਾ ਸਾਰਾ, ਤੇ ਅੱਗੇ ਵੀ ਮੁੰਡਿਆਂ ਨੂੰ ਕੰਮ ਦੇਵਾਂਗੇ ਆਪਾਂ, ਤੇ ਹਰ ਸੈਟਰਡੇ ਐਂਡ ਸੰਡੇ ਨੂੰ ਬੁਲਾਵਾਂਗੇ ਮੁੰਡੇ। ਵਧੀਆ ਕੰਮ ਕਰਦੇ ਆ ਮੁੰਡੇ। ਇੰਨਾ ਕੰਮ ਗੋਰੇ ਨਹੀਂ ਕਰਦੇ ਜਿੰਨਾ ਅਸੀਂ ਕੰਮ ਦੇੜਤਾ ਦੇੜਦੇ। ਸ਼ਾਬਾਸ਼।
ਇਹ ਮੁੰਡੇ ਦੀ ਉਮਰ ਕਿੰਨੀ ਤੇਰੀ?
ਮੇਰੀ ਉਮਰ ਹੈ, ਚੱਕਣਾ ਪੈਣਾ ਇਹਨੂੰ।
ਤੇਈ ਮੁੰਡੇ ਦੀ ਏਜ ਆ। ਤੇ ਵੇਖ ਲਓ ਕੰਮ ਹੈ ਕਿੱਦਾਂ ਕਰਦਾ, ਹਾਰਡ ਵਰਕ ਇਹਨੂੰ ਕਹਿੰਦੇ ਆ। ਕਹਿੰਦੇ ਕੰਮ ਕੈਨੇਡਾ ਵਿੱਚ ਬੜਾ ਔਖਾ ਹੈ। ਆਹ ਦੇਖੋ ਮੁੰਡਾ ਕਰਦਾ ਕਰਦਾ ਕੰਮ ਕੈਨੇਡਾ ਵਿੱਚ। ਆਹ ਭਾਜੀ ਕਿੱਲ ਕੱਢਦੇ ਪਏ ਆ, ਕਿਉਂਕਿ ਇਹਨਾਂ ਦੇ ਕਿੱਲ ਛੱਤਾਂ ਦੇ ਕਿੱਲ ਹੁੰਦੇ ਆ, ਜਿਵੇਂ ਆਪਾਂ ਜਿਪਟੋਕਸ ਲਾ ਦਿੰਦੇ ਆ। ਕੀ ਕਰਨਾ ਹੁਣ ਦੱਸ? ਥੱਲੇ ਦਾ ਕੰਮ ਸ਼ੁਰੂ ਕਰਨ ਲੱਗੇ ਹਾਂ ਅਸੀਂ ਹੁਣ। ਆਹ ਬੇਸਮੈਂਟ ਤੋੜਨੀ ਸਾਰੀ। ਕਿੰਨਾ ਸੋਹਣਾ ਘਰ ਆ ਦੇਖੋ, ਤੇ ਵੇਖੋ ਬਹੁਤ ਸੋਹਣਾ ਘਰ ਆ। ਇਸ ਤਰ੍ਹਾਂ ਤੋੜਨਾ ਅਸੀਂ। ਆਹ ਕਿਚਨ ਵੀ ਤੋੜਨਾ ਅਸਾਂ, ਅਸਾਂ ਨੇ ਕਿਚਨ ਵੀ ਤੋੜਨਾ ਆ, ਸਾਰਾ ਕੁਝ ਤੋੜਨਾ ਆ। ਆਹ ਦੇਖੋ ਇੰਨਾ ਵਧੀਆ ਸੋਹਣਾ ਮਕਾਨ ਹੈ, ਬਹੁਤ ਜ਼ਿਆਦਾ। ਜਲਦੀ ਆ ਜਾ,
ਪਾਰਲੇ ਜੀ ਖਾਓ ਪਹਿਲਾਂ ਤਾਂ।
ਪਾਰਲੇ ਜੀ ਖਾਓ।
ਵਾਹ ਜੀ ਵਾਹ, ਕਿੰਨਾ ਸੋਹਣਾ ਘਰ ਹੈ, ਦੇਖ ਲਓ ਤੋੜਦਾ ਹੀ
ਆ ਦੇਖ ਕੇ ਸੋਹਣੇ ਮਕਾਨ ਵੇਲਾ ਭੈਣ ਡੇਢ ਸਭ ਡੇਢ ਦੇਣਾ ਸੀ ਜਿੰਨਾ ਹੈਗਾ। ਅੱਗੇ ਜਾ ਕੇ ਦੇਖ, ਅੱਗੇ ਜਾ ਕੇ, ਉਹ ਇੱਧਰ ਜਾ ਕੇ ਦੇਖ ਸੂਰਾ। ਇਹ ਕਬਜ਼ਾ ਕਰ ਲਾ ਤੂੰ, ਕਬਜ਼ਾ ਕਰ ਲਾ ਇੱਥੇ। ਬਾਹਰ ਦਾ ਦ੍ਰਿਸ਼ ਦੇਖੋ ਤੁਸੀਂ ਇੱਕ ਵਾਰ ਪਹਿਲਾਂ ਤਾਂ, ਠੀਕ ਹੈ। ਉਹ ਰਹਿਣ ਦੇ, ਕਾਹਤੋਂ ਖੁੱਲੀ ਰਹਿਣਾ, ਚਲ ਖੋਲ ਲਾ, ਖੋਲ ਲਾ, ਕੋਈ ਨਹੀਂ ਕੋਈ ਐਂ ਬੋਂਡ ਪੰਗੇ ਲਈ ਜਾਂਦਾ ਯਾਰ ਤੂੰ ਵੀ ਐਵੇਂ ਹੀ।
ਖੋਲ ਦੇ, ਗਰਮੈਸ਼ ਪੂਰੀ ਹੈਗੀ ਹੈ। ਕਿਉਂ ਮੰਦਾ ਹੈ ਫਿਰ ਕੈਨੇਡਾ ਦੇ ਵਿੱਚ ਵੀ ਭੈਣ ਰੁਕ ਜਾ, ਰੁਕ ਜਾ, ਇਹਨੂੰ ਥੱਲੇ ਲਾਣ ਦੇ, ਥੱਲੇ ਕਿੱਦਾਂ ਉਤਰੇਗਾ ਹੁਣ ਇਹ?
ਹੈਂ ਹੈਂ ਕੈਨੇਡਾ ਕੈਨੇਡਾ ਸਾਹ ਦੇਣਾ ਆਪਾਂ ਪਤਾ ਹੈ।
ਚੱਲ
ਥੱਲੇ ਕਿੱਦਾਂ ਉਤਰੂਗਾ, ਥੱਲੇ ਕਿੱਦਾਂ ਉਤਰੂਗਾ। ਆ ਨਵੇਂ ਬੂਟ ਪਏ ਆ, ਲੈਣੇ ਆ? ਓਏ ਨਵੇਂ ਬੂਟ ਪਏ ਦੇਖ,
ਹਾਈ ਕਿੱਥੇ? ਇਹ ਤਾਂ ਉਹ ਨੇ
ਆ ਦੇਖਾ ਨਵੇਂ ਬੂਟ ਆ, ਕੁਛ ਨਹੀਂ ਕਹਿੰਦੇ ਵਿੱਚ, ਨਵੇਂ ਬੂਟ ਭਾਲਦਾ।
ਹਾਜੀ ਵਾਕਿਆ
ਉਹ ਬਾਥਰੂਮ ਵੇਖੋ ਪਹਿਲਾਂ ਉਹਦਾ। ਵਾਹ, ਇਹ ਬਾਥਰੂਮ ਆਪਾਂ ਤੋੜਨਾ ਹੈ ਹਿਸਾਬ ਲਾ ਲਾ। ਨਵਾਂ ਬਾਥਰੂਮ ਹੈ, ਆ ਦੇਖੋ ਨਵਾਂ ਬਾਥਰੂਮ ਆਪਾਂ ਤੋੜਨਾ ਹੈ ਸਾਰਾ ਹੀ। ਆ ਮੁੰਡਾ ਤੇ ਮੈਂ ਦੇਖੋ
ਪਰੇ ਫੋਟੋ ਖਿੱਚੀ ਇੱਥੇ ਪਹਿਲਾਂ ਇੱਕ ਲਾ ਕੇ ਹੁਣ ਨਹੀਂ।
ਇਹ ਹੈ ਕਿੱਦਾਂ ਦੱਸ ਕੁਛ
ਇਹ ਆਪਾਂ ਆਲਮੋਸਟ ਕਲੋਜ਼ ਫਾਈਨ ਫਾਈਨ। ਚਲੋ ਕੁਛ ਨਹੀਂ ਕਰਨਾ ਇਹਨੂੰ, ਝੱਟ ਰੈਸਟ ਕਰੋ।
ਸਭ ਦੇ ਨਾ ਆਪਾਂ ਕਿਚਨ ਵੀ ਆ। ਦੇਖੋ ਇੱਥੇ ਕੰਮ ਬਹੁਤ, ਮੇਰੇ ਖਿਆਲ ਨਾਲ ਇੱਕ ਸਮਥਿੰਗ ਪੰਦਰਾਂ ਦਿਨ ਦਾ ਕੰਮ ਹੈ ਸਾਰਾ, ਤੇ ਬਹੁਤ ਵਧੀਆ ਕੰਮ ਹੈ ਸਾਡੇ ਵਾਸਤੇ ਤਾਂ। ਖੈਰ ਲਾਈਟਾਂ ਬੈਟਾਂ ਸਭ ਗਾਰਬੇਜ ਹੀ ਆ, ਸਭ ਕਬਾੜ ਸਭ ਜਿੰਨੀ ਹੈਗੀਆਂ ਸੜ ਦੇਣੀ ਆ ਵੀ ਸਭ ਗਾਰਬੇਜ ਹੀ ਆ। ਲਾਈਟਾਂ ਤਾਂ ਕੋਈ ਸੋਹਣੀ ਸੋਹਣੀਆਂ, ਸਭ ਗਾਰਬੇਜ ਹੀ ਆ। ਇੱਧਰ ਤੁਹਾਨੂੰ ਦਿਖਾਇਆ ਸੀ ਪਿੱਛੇ ਆ ਵੀ ਸਭ ਸੁੱਟਣਾ ਆ, ਤੋੜਨਾ ਆ, ਮਤਲਬ ਪੂਰਾ ਮਕਾਨ ਅਸੀਂ ਖਾਲੀ ਕਰਨਾ। ਜਿਵੇਂ ਅਸੀਂ ਉੱਪਰ ਖਾਲੀ ਕਰਤਾ ਸੀ ਨਾ, ਐਵੇਂ ਕਰਨਾ। ਤੁਹਾਨੂੰ ਦਿਖਾਉਣਾ ਉੱਪਰ ਵਾਲਾ ਅਸੀਂ ਕਿੱਦਾਂ ਕੀਤਾ, ਐਵੇਂ ਕਰਨਾ ਆ ਸਾਰਾ ਜਿੰਨਾ ਹੈਗਾ ਆ। ਆਹ ਗੋਰਾ ਕਹਿੰਦਾ ਵੀ ਮੈਂ ਸ਼ਾਮ ਨੂੰ ਆਵਾਂਗਾ, ਤੁਸੀਂ ਕਰ ਦਿਓ ਜੋ ਵੀ ਕੁਝ ਕਰਨਾ ਭਾਈ, ਤੁਹਾਡੇ ਤੇ ਡਿਪੈਂਡ ਆ। ਇੱਦਾਂ ਕਰਨਾ ਸਾਰਾ ਕੰਮ ਅਸੀਂ ਜਿਵੇਂ ਆਇਆ। ਇਹ ਵੀ ਜਿਵੇਂ ਥੱਲੇ ਸੀ ਐਵੇਂ ਹੀ ਸੀਗਾ ਪੂਰਾ ਪ੍ਰੋਪਰ। ਹੁਣ ਦੇਖ ਲਓ, ਇੰਨਾ ਭਾਰੀ ਕੰਮ ਹੈ ਨਹੀਂ ਹੈ, ਬਸ ਇਹ ਤਾਂ ਉਹ ਨਹੀਂ ਢਿੱੜ ਜਾਂਦੀਆਂ, ਪੁੱਟੀ ਜਾਂਦੀਆਂ। ਆ ਲਾਈਟ ਛੱਡਦੀ ਅਸੀਂ ਇੱਦਾਂ ਹੀ, ਬਾਅਦ ਦੇਖਾਂਗੇ। ਇਹ ਕੰਮ ਹੈ construction ਦਾ, ਰੈਨੋਵੇਸ਼ਨ ਦਾ। ਆ ਲਾਈਟ ਟੰਗਦੀ ਸੀ ਮੈਂ ਇੱਦਾਂ ਹੀ, ਉਹੀ ਤਾਰਾਂ ਲੱਗੀਆਂ ਸੀ, ਮੇਰੇ ਕੋਲ ਪਲਾਇਰ ਵਗੈਰਾ ਹੈ ਨਹੀਂ ਸੀ, ਨਹੀਂ ਤੇ ਮੈਂ ਕੱਢ ਦੇਣੀ ਸੀਗੀ। ਤੇ ਉੱਪਰ ਬਾਥਰੂਮ ਵੀ ਹੈਗਾ, ਇਹ ਵੀ ਤੋੜਨਾ ਹੈ। ਇਹ ਕਹਿੰਦਾ ਬਾਅਦ 'ਚ ਤੁਸੀਂ ਤੋੜਿਓ, ਹੁਣ ਨਹੀਂ, ਬਾਅਦ 'ਚ ਤੋੜਾਂਗੇ ਆਪਾਂ। ਆਪਾਂ ਚੱਲੀਏ ਫਿਰ ਥੱਲੇ। ਢੇੜ ਤਾਂ ਸਾਰਾ ਮਕਾਨ ਦੇਖੋ ਤੁਸੀਂ, ਆਹ ਦੇਖੋ, ਆਹ ਮੁੰਡੇ ਨੇ ਬੂਹਾ ਢੇੜਤਾ। ਚੱਲ ਠੀਕ ਹੈ,
ਚੈੱਕ ਕਰੋ, ਜਿਹਨੇ ਸਮਾਨ ਲੈ ਕੇ ਜਾਣਾ ਲੈ ਜਾਓ।
ਚੈੱਕ ਕਰ। ਜਿੰਨਾ ਸਮਾਨ ਲੈਣਾ ਲੈ ਜਾਓ,
Free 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 guys, free, ਲੈ ਜਾਓ ਚੱਕ ਕੇ ਸਮਾਨ।
ਫ੍ਰੀ ਸਮਾਨ, ਫ੍ਰੀ ਸੇਵਾ, ਫ੍ਰੀ ਫ੍ਰੀ ਸੇਵਾ, ਫ੍ਰੀ ਸੇਵਾ, ਫ੍ਰੀ।
ਫ੍ਰੀ ਫ੍ਰੀ ਲੈ ਜਾਓ ਸਮਾਨ ਗਾਇਸ, ਚੱਕ ਕੇ ਲੈ ਜਾਓ।
ਯਾਸ਼ ਓਹ ਦੇੜਤੀ ਛੱਤ ਮੁੰਡੇ ਨੇ।
ਡੇਢ ਦੀ ਡੇਢ ਦੀ
ਉਹ ਕਰ ਦਵਾ ਤਾਂ ਫਿਰ ਯਾਰ, ਫਿਰ ਲੰਚ ਕਰਦੇ ਆਪਾਂ। ਸਾਡਾ ਲੰਚ ਦਾ ਟਾਈਮ ਹੋ ਗਿਆ ਤੇ ਬਾਰਾਂ ਸਾਢੇ ਬਾਰਾਂ ਵੱਜ ਗਏ ਆ। ਲਾਈਟ ਜਗਾ ਦੇ, ਤੋੜਦੇ ਤੋੜਦੇ ਦੇਖੀ ਜਾਏਗੀ। ਓਹ ਭੈਣ, ਓਹ ਕਰਤਾ ਹੀ ਤੂੰ ਤਾਂ ਮੁੰਡੇ ਨੇ।
ਕਰਤਾ ਕੰਮ ਉਹੀ ਜਿੱਤੋਂ ਮੈਂ ਡਰਦਾ ਸੀ।
ਉਹ ਕਿਆ ਬਾਤ ਹੈ, ਮੁੰਡੇ ਤੇ ਆਏ ਆ ਕੰਮ ਕਰਨ ਵਾਲੇ। ਦੇਰ ਦੇਖੋ ਲੱਕੜਾਂ ਦੀਆਂ ਛੱਤਾਂ ਆ ਦੇਖੋ ਸਾਰੀਆਂ। ਸ਼ਾਬਾਸ਼ ਸ਼ਾਬਾਸ਼, ਆਹ ਮੁੰਡਾ ਮੁੰਡਾ ਕੰਮ ਦਾ ਹੈ।
ਬੰਦ ਕਰ ਦੇ।
ਓ ਹਾਂ, ਅਸੀਂ ਦੇੜਤੀ ਛੱਤ ਸਾਰੀ ਤੇ ਪਲਾਈਆਂ ਵੀ ਦੇੜਤੀਆਂ। ਬਾਈ ਕੰਮ ਨਿਬੇੜਤਾ ਆਪਾਂ ਸਾਰਾ, ਬਾਈ ਕੰਮ ਨਿਬੇੜਤਾ ਆਪਾਂ ਸਾਰਾ ਤੇ ਹੁਣ ਆਪਾਂ ਲੰਚ ਕਰਨ ਚੱਲੇ ਹਾਂ। ਤੇ ਆਹ ਦੱਸ ਕੀ ਲੰਚ ਕਰਨ ਲੱਗਾ?
ਹਾਂਜੀ ਹਾਂਜੀ,
ਓਕੇ,
ਲੰਚ ਟਾਈਮ ਹੋ ਗਿਆ ਜੀ।
ਕਹਿੰਦਾ ਕਦੋਂ ਲੰਚ ਟਾਈਮ ਹੋਊਗਾ, ਟਾਈਮ ਨਹੀਂ ਨਿਕਲਦਾ, ਟਾਈਮ ਨਹੀਂ ਨਿਕਲਦਾ। ਬਾਈ ਇਹ ਕੰਮਾਂ 'ਤੇ ਹੁਣ ਤੂੰ ਇਹ ਕੰਮਾਂ 'ਤੇ ਟਾਈਮ ਬਹੁਤ ਮੁਸ਼ਕਿਲ ਨਾਲ ਨਿਕਲਦਾ, ਤੁਹਾਨੂੰ ਪਤਾ ਹੀ ਆ। ਤੇ ਹਾਂ ਤੁਹਾਨੂੰ ਪਤਾ ਹੀ ਆ, ਸਭ ਕੁਝ ਦੇ ਦਿੱਤਾ ਸੀ। ਤੇ ਆਪਾਂ ਹੁਣ ਚੱਲੀਏ ਲੰਚ ਕਰਨ ਵਾਸਤੇ।
ਬਈ ਆਪਾਂ ਰੋਟੀ ਖਾਣ ਲੱਗੇ ਆ। ਆਕਾ ਮੁੰਡਾ ਆ, ਕੀ ਬਣਾਇਆ ਮਾਲਸ਼ਾ?
ਆਪਾਂ ਹੀ ਛੋਲਿਆਂ ਦੀ ਸਬਜ਼ੀ, ਰਾਜਮਾਂਹ ਤੇ ਵਿੱਚ ਆਂਡੇ।
ਓਕੇ, ਆਪਾਂ ਆਹ ਕੜੀ ਮੁੰਡੇ ਦੀ ਆ, ਰੋਟੀ ਲੈ ਕੇ ਆਇਆ ਮੁੰਡਾ।
ਚੈੱਕ ਕਰ, ਰੋਟੀਆਂ ਗੋਲ ਨੇ ਪੂਰੀਆਂ।
ਦਿਖਾਈ ਰੋਟੀ ਗੋਲ ਕਿੱਥੇ ਆ? ਆ ਮੁੰਡੇ ਨੇ ਆਪ ਰੋਟੀ ਲਾਈ ਆ। ਤੂੰ ਲਾਈ ਆ? ਕਿੰਨੇ ਵਜੇ ਲਾਈ, ਕਿੰਨੇ ਵਜੇ ਘਰੋਂ ਤੁਰਿਆ?
ਗੋਲ ਰੋਟੀਆਂ ਚੈੱਕ ਕਰ ਤੂੰ,
ਆਹ ਕਿਆ ਬਾਤ, ਰੋਟੀਆਂ ਤਾਂ ਖੈਰ ਗੋਲ ਹੀ ਆ।
ਗੋਲ ਬਣਦੀ ਐ, ਮੰਨਦਾ ਫਿਰ।
ਕਿੰਨੇ ਤੁਰਿਆ? ਪੰਜ ਵਜੇ ਘਰੋਂ।
ਚੱਲ ਉਹ ਕੱਢ, ਇਹਨੂੰ ਥੱਲੇ ਰੱਖਾਂ ਕੁਛ, ਟਿਫਨ ਤਾਂ ਲਿਆ।
ਟਿਫਨ ਕੱਢਦੇ ਆ। ਆਲੂ ਦੇ ਪਰੌਂਠੇ ਭਾਲਦਾ Canada ਵਿੱਚ।
ਲੱਗਦਾ ਤਾਂ ਉਹੀ ਲੱਗਦੇ ਤਾਂ ਉਹੀ ਨੇ ਮੈਨੂੰ, ਸੱਚੀ ਮਜ਼ਾਕ ਨਹੀਂ ਲੱਗਾ।
ਵੇਖ ਲੈ ਕੀ ਲੈ ਕੇ ਆਇਆ ਭਰਾਵਾ।
ਜਾਂ ਤੈਨੂੰ ਦੱਸਿਆ ਤਾਂ ਹੈਗਾ ਹੀ ਆ ਵੀ ਵਧੀਆ ਚੀਜ਼ ਲੱਗਦੀ ਕੋਈ ਨਾ ਕੋਈ।
ਯਾ ਸਪੈਸ਼ਲ ਚੀਜ਼ ਹੈ। ਕੀ ਹੈ ਇਹ? ਇਹ ਆ ਬਈ ਮਿਰਚਾਂ ਵਾਲੇ ਕਾਂਦੇ ਵਾਲੇ ਆ, ਮਿਰਚਾਂ ਵਾਲੇ ਪਰਾਂਠੇ ਆ ਇਹ ਬਈ ਮੇਰੇ ਘਰੋਂ ਆਏ ਆ। ਤੇ ਆਹ ਮੁੰਡੇ ਨੇ ਆਪ ਬਣਾਏ ਆ। ਤੇ ਸਾਡੇ ਕੋਲ ਦਹੀਂ ਆ ਤੇ ਆਹ ਵੀ ਮੁੰਡਾ ਰੋਟੀ ਖਾਏਗਾ ਸਾਡੇ ਨਾਲ। ਚੱਲ ਵੀ ਸ਼ੇਰਾ, ਹੁਣ ਆਪਾਂ ਚੱਲੀਏ। ਰੋਟੀ ਬਈ ਛਕ ਲਈ ਆ, ਹੁਣ ਆਪਾਂ ਚੱਲੀਏ ਅੰਦਰ ਨੂੰ।
ਆ ਫੜ,
ਚੱਲ ਬਈ ਮਿੱਤਰਾ, ਆਇਆ ਸਵਾਦ ਰੋਟੀ ਖਾਣ ਦਾ?
ਯਾਰ ਆ ਗਿਆ ਪੂਰਾ ਫੇਰ।
ਨਜ਼ਾਰਾ ਤਾਂ ਹੋਣਾ ਸੀਗਾ। ਰੋਟੀਆਂ ਜੋ ਮਿਸੀਆਂ ਸੀਗੀਆਂ ਨਾ, ਇਸ ਕਰਕੇ ਕੁਛ ਸਮਾਨ ਰਹਿ ਤਾਂ ਨਹੀਂ ਗਿਆ। ਅੰਬਾ। ਚੱਲ ਵੀ ਆ ਗਏ ਆਪਾਂ ਉਹੀ ਕਿਚਨ ਵਿੱਚ ਜਿੱਥੇ ਅਸੀਂ ਬੈਠਨੇ ਹੁੰਦੇ ਸੀਗੇ। ਆਹ ਸਮਾਨ ਅਸੀਂ ਪੱਟ ਦਿੱਤਾ। ਗੋਰਾ ਆਇਆ ਸੀ, ਕਹਿੰਦਾ ਪੱਟ ਕੇ ਸਿੱਟ ਦੋ, ਆ ਵੀ ਸਿੱਟ ਦੋ ਪੱਟ ਕੇ, ਆ ਵੀ ਸਿੱਟ ਦੋ ਪੱਟ ਕੇ, ਆ ਲਾਈਟਾਂ ਵੀ ਨਾ ਬਾਹਰ ਸਿੱਟ ਦੋ ਕਿਤੇ ਸਾਈਡ, ਕੋਈ ਚੱਕ ਲੂਗਾ। ਬਸ ਇਹੀ ਕੰਮ ਕਰਨਾ ਆ
ਲਿਆ ਭਾਜੀ।
ਆਪਾਂ। ਦੇੜ ਦੇਣਾ ਹੁਣ ਘੰਟੇ ਦੋ ਘੰਟੇ ਵਿੱਚ ਸਾਰਾ ਹੀ। ਅੱਗੇ ਤਾਂ ਦੇੜਤਾ ਸੀ ਦੋ ਘੰਟੇ ਵਿੱਚ। ਚਲੋ ਕਰੀਏ ਆਪਾਂ ਕੰਮ ਸਟਾਰਟ। ਚੱਲ ਵੀ ਸ਼ੇਰਾ, ਹੁਣ ਆਪਾਂ ਚੱਲੀਏ। ਰੋਟੀ ਬਈ ਛਕ ਲਈ ਆ, ਹੁਣ ਆਪਾਂ ਚੱਲੀਏ ਅੰਦਰ ਨੂੰ।
ਆ ਫੜ,
ਚੱਲ ਬਈ ਮਿੱਤਰਾ, ਆਇਆ ਸਵਾਦ ਰੋਟੀ ਖਾਣ ਦਾ?
ਯਾਰ ਆ ਗਿਆ ਪੂਰਾ ਫੇਰ।
ਨਜ਼ਾਰਾ ਤਾਂ ਹੋਣਾ ਸੀਗਾ। ਰੋਟੀਆਂ ਜੋ ਮਿਸੀਆਂ ਸੀਗੀਆਂ ਨਾ, ਇਸ ਕਰਕੇ ਕੁਛ ਸਮਾਨ ਰਹਿ ਤਾਂ ਨਹੀਂ ਗਿਆ। ਅੰਬਾ। ਚੱਲ ਵੀ ਆ ਗਏ ਆਪਾਂ ਉਹੀ ਕਿਚਨ ਵਿੱਚ ਜਿੱਥੇ ਅਸੀਂ ਬੈਠਨੇ ਹੁੰਦੇ ਸੀਗੇ। ਆਹ ਸਮਾਨ ਅਸੀਂ ਪੱਟ ਦਿੱਤਾ। ਗੋਰਾ ਆਇਆ ਸੀ, ਕਹਿੰਦਾ ਪੱਟ ਕੇ ਸਿੱਟ ਦੋ, ਆ ਵੀ ਸਿੱਟ ਦੋ ਪੱਟ ਕੇ, ਆ ਵੀ ਸਿੱਟ ਦੋ ਪੱਟ ਕੇ, ਆ ਲਾਈਟਾਂ ਵੀ ਨਾ ਬਾਹਰ ਸਿੱਟ ਦੋ ਕਿਤੇ ਸਾਈਡ, ਕੋਈ ਚੱਕ ਲੂਗਾ। ਬਸ ਇਹੀ ਕੰਮ ਕਰਨਾ ਆ
ਲਿਆ ਭਾਜੀ।
ਆਪਾਂ। ਦੇੜ ਦੇਣਾ ਹੁਣ ਘੰਟੇ ਦੋ ਘੰਟੇ ਵਿੱਚ ਸਾਰਾ ਹੀ। ਅੱਗੇ ਤਾਂ ਦੇੜਤਾ ਸੀ ਦੋ ਘੰਟੇ ਵਿੱਚ। ਚਲੋ ਕਰੀਏ ਆਪਾਂ ਕੰਮ ਸਟਾਰਟ। ਬ੍ਰੇਕ ਹੋ ਗਈ ਆ ਉਹਨਾਂ ਦੀ। ਇਹ ਦੇਖੋ ਲੰਮੇ ਪਏ ਆਪਾਂ ਤੇ ਹੁਣ ਆਪਾਂ ਦੋ ਕੁ ਮਿੰਟ ਬਾਅਦ ਆਪਾਂ ਕੰਮ ਸ਼ੁਰੂ ਕਰਾਂਗੇ। ਤੁਹਾਨੂੰ ਪਤਾ ਹੀ ਆ ਅਸੀਂ ਕੰਮ ਖਿੱਚ ਕੇ ਕਰਦੇ ਹਾਂ construction ਦਾ। ਤੁਹਾਨੂੰ ਪਤਾ ਹੀ ਆ ਦੋ ਦਿਨ ਤੁਹਾਨੂੰ ਟਾਈਮ ਮਿਲਦਾ ਆ ਕੰਮ ਕਰਨ ਦਾ, ਬਾਕੀ ਟਾਈਮ ਤੁਹਾਨੂੰ ਪਤਾ ਹੀ ਆ ਜੋਬਾਂ ਦੇ ਬਿਜ਼ੀ ਹੁੰਦੇ ਆ। ਤੇ ਆਪਾਂ ਤਿਆਰੀ ਕਰਦੇ ਹਾਂ। ਮਾੜਾ ਜਿਹਾ ਅਸੀਂ ਵੀ ਬ੍ਰੇਕ ਕਰ ਲਈਏ। ਦੇੜਤਾ ਸੀ ਦੇਖੋ ਪੂਰਾ। ਆ ਕਿਚਨ ਸੀਗਾ, ਕਿਚਨ ਵੀ ਦੇੜਤਾ। ਪਹਿਲਾਂ ਕਿੱਦਾਂ ਕਿਚਨ ਸੀਗਾ, ਹੁਣ ਦੇਖੋ ਕਿੱਦਾਂ ਦਾ ਕਿਚਨ ਹੋ ਗਿਆ। ਸਭ ਦੇੜਤਾ ਸੀ ਦੇਖੋ।
ਸਭ ਗਾਰਬੇਜ, ਸਭ ਗਾਰਬੇਜ। ਉਹ ਨਾਲ ਦੇ ਮੁੰਡੇ ਕੀ ਕਰਦੇ ਆ? ਮੈਂ ਹਾਂ ਹਾਂ ਕਿਵੇਂ ਲੱਗੇ ਪਏ ਆਈ ਸੀ, ਇਕੱਠਾ ਕਰ ਦਿੱਤਾ ਆ। ਇਹ ਭਰਨਗੇ ਮੁੰਡੇ ਦਵਾ ਦਵ। ਮੈਂ ਕਹਤਾ ਤੁਸੀਂ ਭਰੋ ਦਵਾ ਦਵ, ਮੈਂ ਕਰਦਾ ਕੰਮ ਤੇ ਦੂਜਾ। ਓਕੇ ਬਈ, ਦੇਖੋ ਪਾਤੇ ਖਲਾਰੇ ਮੁੰਡਿਆਂ ਨੇ। ਕਿਚਨ ਦਾ ਕੀ ਹਾਲ ਬਣਾਤਾ ਬੇਸਮੈਂਟ ਵਾਲੇ ਦਾ। ਉਹ ਪਾਤੇ ਖਲਾਰੇ ਕਿ ਨਹੀਂ? ਹਾਂ, ਉਹ ਖਲਾਰੇ ਪਾਤੇ,
ਹੂੰ ਹੂੰ
ਛੱਤ ਦੇ ਇਹਨਾਂ ਨੇ ਖਲਾਰੇ ਪਾਤੇ ਮੁੰਡਿਆਂ ਨੇ, ਕੰਮ ਖਿੱਚਤਾ ਇਹਨਾਂ ਨੇ। ਬ੍ਰੇਕ ਬ੍ਰੇਕ ਟਾਈਮ ਆਪਣਾ ਹੋ ਗਿਆ ਹੁਣ, ਕਿਉਂਕਿ ਇੱਥੇ ਹਰ ਘੰਟੇ ਬਾਅਦ ਬ੍ਰੇਕ, ਦਸ ਮਿੰਟ ਦਾ ਬ੍ਰੇਕ ਬ੍ਰੇਕ ਹੋ ਜਾਂਦਾ ਹੈ। ਤਾਂ ਹੀ ਤੇ ਕੰਮ ਕਰਨ ਦਾ ਮਜ਼ਾ ਹੈ ਗੋਰਿਆਂ ਨਾਲ, ਇਹੀ ਤਾਂ ਬੈਨੀਫਿਟ ਆ ਕੰਮ ਕਰਨ ਦਾ। ਆਪਣੇ ਪੰਜਾਬੀ ਬਹੁਤ ਜ਼ਿਆਦਾ ਕੰਮ ਕਰਾਉਂਦੇ ਤੇ ਡਾਲਰ ਬਹੁਤ ਘੱਟ ਦਿੰਦੇ ਆ, ਇਹ ਵੀਹ ਡਾਲਰ ਦਿੰਦੇ ਆ। ਬ੍ਰੇਕ ਹੋ ਗਈ ਆ। ਐਪਲ ਆ ਮੁੰਡਾ ਫੋਨ ਤੇ ਲੱਗ ਰਹਿੰਦਾ ਹੈ, ਤੁਹਾਨੂੰ ਪਤਾ ਹੀ ਆ। ਚਾਹ ਚਾਹ ਪੀਣਾ ਦਵਾ ਦੋ। ਦਸ ਮਿੰਟ ਦਾ ਬ੍ਰੇਕ ਆ, ਜ਼ਿਆਦਾ ਬ੍ਰੇਕ ਨਹੀਂ, ਦਸ ਮਿੰਟ ਦਾ ਹੈ, ਦਸ ਮਿੰਟ ਦਾ ਬ੍ਰੇਕ ਹੈ, ਠੀਕ ਹੈ।
ਇਹ ਜੂਸ ਫੜਾ। ਵਿੱਚ ਹੀ ਅੱਖਾਂ ਤੇਰੀ ਵਿੱਚ ਆਉਂਦੀ ਹੋਈਆਂ ਨੇ।
ਅੱਖਾਂ ਮੇਰੇ ਵਿੱਚ ਨਹੀਂ ਆਉਂਦੀਆਂ, ਦੇਖ।
ਉਹ ਫੜਾ, ਕੋਕ ਦਾ ਫੜਾ। ਇਹ ਹਾਂ।
ਛੁੱਟੀ ਦਾ ਟਾਈਮ ਹੋ ਚੱਲਿਆ ਤੇ ਦਵਾ ਦਵਾ ਤੁਸੀਂ ਪੇਲ ਲਓ ਆਲਾ। ਚਾਰ ਵੱਜ ਗਏ ਆ, ਵੱਜਣ ਵਾਲੇ ਆ, ਇਹ ਨਾ ਕਿ ਵੱਜ ਗਏ ਆ, ਤੇ ਬ੍ਰੇਕ ਕਰ ਲਓ।
ਚਲੋ ਪਿੱਛੇ ਇਹਨੂੰ।
ਸ਼ਾਬਾਸ਼ ਸ਼ਾਬਾਸ਼। ਆ ਛੱਤ ਢੇਰਤੀ ਮੁੰਡਿਆਂ ਨੇ। ਆਹ ਕੰਮ ਹੈ ਨਾ ਕੈਨੇਡਾ ਵਿੱਚ construction ਦਾ, ਬਹੁਤ ਹੈਵੀ ਕੰਮ ਆ ਤੇ ਬਹੁਤ ਵਧੀਆ ਕੰਮ ਹੈ construction ਦਾ, ਜਿਹੜਾ ਬਾਰਾਂ ਮਾਸੀ ਇਹ ਕੰਮ ਰਹਿੰਦਾ, ਬਾਰਾਂ ਮਹੀਨੇ ਕੰਮ ਰਹਿੰਦਾ ਆ ਸਮਝ ਲਓ। ਤੇ ਤੁਹਾਨੂੰ ਪਤਾ ਹੀ ਆ, ਬਾਰਾਂ ਮਹੀਨੇ ਕੰਮ ਰਹਿੰਦਾ ਆ। ਉੱਤੇ ਥੱਲੇ ਤੁਹਾਨੂੰ ਦਿਖਾਤਾ ਸੀ ਸਾਰਾ, ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿੰਦਾ। ਤੇ ਆਹ ਕੰਟੇਨਰ ਇਹਨਾਂ ਨੇ ਮੁੰਡੇ ਨੇ ਭਰਤਾ ਸੀਗਾ।
ਓਏ, ਉਹ ਤਾਂ ਦੂਜਾ ਕੰਟੇਨਰ ਭਰਦਾ।
ਆਹ ਤੁਹਾਨੂੰ ਬਾਹਰੋਂ ਦਿਖਾ ਦਿੰਦਾ ਕਿਹੜਾ ਘਰ ਸੀਗਾ। ਆਹ ਦੇਖੋ, ਆਹ ਘਰ ਸੀਗਾ ਪੂਰਾ, ਇਹਦੇ ਅੰਦਰ ਕੰਮ ਕਰ ਰਹੇ ਸੀ ਮੁੰਡੇ। ਤੇ ਕੰਮ construction ਦਾ ਹੈਗਾ ਕੈਨੇਡਾ ਵਿੱਚ ਬਹੁਤ ਜ਼ਿਆਦਾ, ਜਿਹੜਾ ਬਾਰਾਂ ਮਹੀਨੇ ਰਹਿੰਦਾ ਆ, ਜਿਹੜਾ ਬੰਦਾ ਕਰ ਸਕਦਾ ਹੈ। ਤੇ ਅਸੀਂ ਪਾਰਟ ਟਾਈਮ ਕੰਮ ਕਰਦੇ ਸੀ ਇੱਥੇ ਅੱਜ, ਤੇ ਸਾਨੂੰ ਗੋਰੇ ਨਾਲ ਸੈਟਿੰਗ ਸਾਡੀ ਹੈਗੀ ਆ, ਜੋ ਸਾਨੂੰ ਸੱਦ ਲੈਂਦਾ ਆ ਐਤਵਾਰ ਸ਼ਨੀਵਾਰ, ਤੇ ਅਸੀਂ ਕਿਹਾ ਕਰ ਲਵਾਂਗੇ, ਨੋ ਪ੍ਰੋਬਲਮ। ਤੇ ਅਸੀਂ ਤਾਂ ਕਰ ਲਈਦਾ ਕੰਮ।
ਜਲਦੀ ਜਲਦੀ ਪੇਲ ਲਓ, ਆਪਾਂ ਚੱਲਦੇ ਫਿਰ ਘਰੇ। ਆਪਣਾ ਟਾਈਮ ਹੋ ਚੱਲਿਆ, ਆਪਣਾ ਟਾਈਮ ਹੋ ਚੱਲਿਆ ਘਰੇ ਜਾਣ ਦਾ।
ਕਿੱਦਾਂ? ਹਾਂਜੀ ਹਾਂਜੀ।
ਬਸ ਪੇਲ ਲਓ ਦਵਾ ਦਵ, ਆ ਰਹਿ ਗਿਆ ਮਾੜਾ ਜਿਹਾ ਕੰਮ। ਹੁਣ ਕੀ ਕਰਨ ਲੱਗੇ? ਬ੍ਰੇਕ ਕਰਨ ਲੱਗਾ?
ਨਹੀਂ ਨਹੀਂ, ਫੋਨ ਤੇ ਸੌਂਗ ਲਾਉਣ ਲੱਗਾ।
ਹਾਂ, ਫਿਰ ਸੌਂ ਲਾਉਣ ਲੱਗਾ ਮੈਂ, ਬ੍ਰੇਕ ਕਰਨ ਲੱਗਾ।
ਬਾਗਾ ਸਫਰੀ ਸੁਣਨ ਲੱਗਾ।
ਮੈਂ ਕਿਹਾ ਇਹ ਟਾਈਮ ਹੋਇਆ ਨਹੀਂ ਹਜੇ, ਬ੍ਰੇਕ ਪਹਿਲਾਂ ਕਰਨ ਲੱਗਾ ਹੈ। ਦਸ ਪੰਦਰਾਂ ਮਿੰਟ ਘੱਟ ਆ ਤੇਰੇ।
ਨਾਲੇ ਨਾਲੇ ਕਹਿੰਦਾ ਘਰ ਜਾਣ ਲੱਗੇ ਆ।
ਘਰ ਜਾਣ ਲੱਗੇ ਆ, ਟਾਈਮ ਹੋਇਆ ਨਹੀਂ ਨਾ, ਪੰਜ ਵਜੇ ਤੇਰਾ ਟਾਈਮ ਹੋਊਗਾ। ਬਸ ਚੈਟ ਕਰ ਲਓ ਤੁਸੀਂ।
ਆਹ ਗਾਣਾ ਸੁਣੋ।
ਕੰਮ ਦੀ ਹੋ ਗਈ ਸਮਾਪਤੀ, ਸ਼ਾਮ ਦੇ ਵੱਜ ਗਏ ਪੰਜ ਤੇ ਆਪਾਂ ਹੁਣ ਚੱਲੀਏ ਘਰੇ। ਆਹ ਮੁੰਡਾ ਕੀ ਕਰਦਾ? ਉਹ ਮੁੰਡਾ ਪਰਨਾ ਪਾਉਂਦਾ ਹੀ ਵੇਖੋ। ਉਹ ਮੁੰਡਿਆ ਕੀ ਕਰਦਾ?
ਹਾਂਜੀ, ਘਰਾਂ ਨੂੰ ਚੱਲੀਏ, ਛੁੱਟੀ ਦਾ ਟਾਈਮ ਹੋ ਗਿਆ, ਸੰਡੇ ਅੱਜ ਨਾਲੇ।
ਹੂੰ ਆ ਨਾਲੇ ਕਹਿੰਦਾ ਸੁੱਚਾ ਸੁਰਮਾ ਮੂਵੀ ਦੇਖਣੀ ਮੁੰਡੇ ਨੇ,
ਨਾਲੇ ਸੁੱਚਾ ਸੂਰਮਾ ਮੂਵੀ ਦੇਖਣ ਚੱਲਦੇ ਆ, ਘਰੇ ਜਾ ਕੇ ਤਿਆਰ ਤਿਉਰ ਹੋ ਕੇ
ਸੁੱਚਾ ਸੁਰਮਾ। ਵੇਖਦੇ ਆ ਜੇ ਟਾਈਮ ਮਿਲੂਗਾ ਚੱਲਾਂਗੇ ਯਾਰ, ਕਿ ਚੱਲਣਾ ਅੱਜ ਯਾਰ?
ਨਾਲ ਚੱਲਾਂਗੇ।
ਦਸ ਵਜੇ ਦਾ ਸ਼ੋਅ ਆ, ਇੱਕ ਵਜੇ ਨਾ।
ਚੱਲ ਕੋਈ ਚੱਕਰ ਨਹੀਂ।
ਕੱਲ੍ਹ ਦੇਖਦੇ ਕੱਲ੍ਹ ਦਾ ਕਿੱਸਾ ਹੋਇਆ। ਕੱਲ੍ਹ ਆਪਾਂ ਜਾਣਾ ਜੌਬ ਤੇ, ਦੂਜੀ ਜੌਬ ਤੇ। ਤੇ ਹਾਂ, ਸਾਡਾ ਪਾਰਟ ਟਾਈਮ ਕੰਮ ਸੀਗਾ ਜਿਸ ਨਿਬੇੜਤਾ ਆ। ਤੇ ਕੱਲ੍ਹ ਸਾਡਾ ਤੁਹਾਨੂੰ ਪਤਾ ਹੀ ਹੈ ਏਅਰਪੋਰਟ ਜਾਣਾ ਆਪਾਂ।
ਲਾਈਟਾਂ ਤੇ ਹੁਣ ਆਪਾਂ
ਚੰਗਾ ਫਿਰ, ਤੇ ਆਪਣਾ ਅੱਜ ਪਾਰਟ ਟਾਈਮ ਦੋ ਦਿਨ ਦਾ ਕੰਮ ਖਤਮ ਸੀਗਾ। ਨੈਕਸਟ ਸੈਟਰਡੇ ਨੂੰ ਆਪਾਂ ਫਿਰ ਆਵਾਂਗੇ ਤੇ ਕੱਲ੍ਹ ਆਪਣੇ ਪਰਮਾਨੈਂਟ ਜੌਬ ਆਪਣੀ।
ਓਕੇ ਓਕੇ। ਤੇ ਕੱਲ੍ਹ ਨੂੰ ਆਪਾਂ ਜਾਣਾ ਏਅਰਪੋਰਟ ਤੇ, ਆਪਣੀ ਜਿਹੜੀ ਜੋਬ ਹੈ ਉੱਥੇ ਆਪਾਂ ਲੱਗੇ ਹੋਏ ਆ, ਸਮਾਨ ਚੱਕਣਾ, ਇੱਧਰ ਉੱਧਰ ਕਰਨਾ।
ਜਾਂ ਮੇਰਾ ਜੀ ਐਸ ਟੈਕਨੀਸ਼ੀਅਨ ਤੁਹਾਨੂੰ ਪਤਾ ਹੀ ਆ, ਆ ਮੁੰਡਾ ਲੋਡਿੰਗ ਐਂਡ ਲੋਡਿੰਗ 'ਚ ਜਿਹੜਾ ਬੈਗੇਜ ਰੈਂਪ ਏਜੰਟ।
ਓਕੇ।
ਤੇ ਆਪਾਂ ਤੁਹਾਨੂੰ ਪਤਾ ਹੀ ਹੈ ਜੀ ਟੈਕਨੀਸ਼ੀਅਨ ਦਾ ਕੰਮ ਆਪਣੇ ਕੋਲ ਹੈਗਾ। ਤੇ ਆਪਾਂ ਹੁਣ ਤਿਆਰੀ ਸ਼ਿਆਰੀ ਕਰਦੇ ਪਏ ਆ, ਆਪਾਂ ਚੱਲੀਏ। ਆ ਨਾਲ ਦਾ ਮੁੰਡਾ ਵੀ ਆ, ਜੌਬ ਕਰਦਾ ਏਅਰਪੋਰਟ ਤੇ, ਤੇ ਇਹ ਵੀ ਰੈਂਪ ਏਜੰਟ। ਤੇ ਹੁਣ ਆਪਾਂ ਆਪਾਂ ਮੂੰਹ ਧੋ ਲਿਆ, ਆਪਾਂ ਕਰਦੇ ਹਾਂ ਤਿਆਰੀ ਘਰ ਜਾਣ ਦੀ। ਆਪਣਾ ਕੰਮ ਵੇਖੋ, ਆਹ ਕੰਮ ਸਾਰਾ ਦੇੜਤਾ ਦੇਖੋ। ਫਾਈਨਲ ਨਿਬੇੜ ਕੇ ਚੱਲੇ ਹਾਂ ਅਸੀਂ ਘਰੇ। ਤੇ ਹੁਣ ਅਸੀਂ
ਅੱਜ ਹੈਗਾ ਸੰਡੇ ਤੇ ਅੱਜ ਕਰਾਂਗੇ ਇੰਜੋਏ, ਪੈਗ ਸ਼ੈਗ ਲਾਵਾਂਗੇ।
ਹਾਂ ਵੀ ਦੱਸ ਕੰਮ ਕਿੱਦਾਂ ਲੱਗਾ ਅੱਜ?
ਕੰਮ ਬਹੁਤ ਵਧੀਆ ਸੀਗਾ। ਅੱਜ ਹੈਗਾ ਸੰਡੇ, ਅੱਜ ਚੱਲਿਆ ਟਾਈਮ ਨਾਲ ਘਰੇ।
ਹਾਂ
ਅੱਜ ਲਾਵਾਂਗੇ ਪੈਗ ਸ਼ੈਗ,
ਯਾ ਮੁੰਡੇ ਨੇ ਪੈਕ ਸ਼ੈਕ ਲਾਉਣੇ ਆ।
ਅੱਜ ਚਿੱਲ ਮੋਡ ਚੱਲੇਗਾ, ਨਾਲ ਨਾਲ ਚਿਕਨ ਚੱਲੇਗਾ,
ਆਹੋ, ਜਾਣਾ ਡਾਊਨ ਟਾਊਨ ਤੇ ਫਿਰ। ਮੁੰਡਾ ਚਿਕਨ ਖਾਂਦਾ ਵੇਖ ਲਾ। ਖਾਲਾ ਖਾਲਾ, ਪਹਿਲਾਂ ਪਰਨਾ ਬੰਨ ਲਾ,
ਨਾਲੇ ਜਾਵਾਂਗੇ ਸਟਰੀਟ ਕਲੱਬ।
ਪਹਿਲਾਂ ਪਰਨਾ ਪੁਰਨਾ ਬੰਨ ਲਾ। ਓਕੇ, ਅੱਜ ਕਰਨ ਲੱਗੇ ਉਹ ਇਹ ਕਦੋਂ ਘਰ ਤੋਂ ਆਉਂਦੇ ਆ? ਅੱਛਾ ਉਹ ਹੋਇਆ,
ਹੂੰ ਬਚ ਰਹੇ ਸੀ।
ਅੱਛਾ ਉਹ ਹੋਇਆ ਕੁਰਕੁਰੇ। ਮੈਂ ਗੋਰੇ ਦਾ ਵੇਟ ਕਰਦਾ ਹਾਂ, ਗੋਰੇ ਦਾ ਆਣਾ ਦੇਵੇ।
ਦਰਸ਼ਨ ਦਿਖਾਈ ਤੁਹਾਨੂੰ ਬਾਹਰ ਦਾ। ਸ਼ਾਮ ਦੇ ਵੱਜ ਗਏ ਆ ਪੰਜ, ਤਾਂ ਆਪਾਂ ਚੱਲੇ ਆ ਘਰੇ। ਮਿਲਦੇ ਆ ਤੁਹਾਨੂੰ ਫਿਰ ਨੈਕਸਟ ਬਲੌਗ ਤੇ।
ਮੂਡ ਮਾੜ ਜੇ ਬਣ ਗਿਆ ਕਮਲੀ।